ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਧਰ ਲੱਗੇ ਹੋਏ ਨੇ ਚੀਮੇ ਸਾਹਿਬ ਹੋਣੇ। ਮੈਂ ਬੈਠਾ ਸੀ ਪਾਪਾ ਕੋਲ। ਮੈਂ ਪਾਪਾ ਨੂੰ ਪੁੱਛਿਆ, ਮੈਂ ਕਿਹਾ, "ਪਾਪਾ, ਬੰਦਾ ਜਵਾਨ ਕਿੰਨੀ ਉਮਰ ਤਾਈਂ ਰਹਿੰਦਾ? ਵੀ ਬੰਦੇ ਨੂੰ ਜ਼ਿੰਦਗੀ ਕਿੰਨੀ ਸਾਲ ਉਮਰ ਤਾਈਂ ਵਧੀਆ ਲੱਗਦੀ ਆ, ਵੀ ਐਂ ਲੱਗਦਾ ਵੀ ਯਾਰ ਜ਼ਿੰਦਗੀ ਵਧੀਆ?" ਪਾਪਾ ਕਹਿੰਦੇ, ਬੰਦੇ ਦੀ ਜ਼ਿੰਦਗੀ ਓਨਾ ਚਿਰ ਬੰਦਾ ਜਵਾਨ ਆ, ਓਨਾ ਚਿਰ ਜ਼ਿੰਦਗੀ ਵਧੀਆ ਲੱਗਦੀ ਆ, ਜਿੰਨਾ ਚਿਰ ਬੰਦਾ ਤੰਦਰੁਸਤ ਆ। ਗੱਲ ਤਾਂ ਵੈਸੇ ਸਿਆਣੀ ਆ, ਪਰ ਜੇ ਉਮਰ ਦੇ ਹਿਸਾਬ ਨਾਲ ਦੇਖਿਆ ਜਾਵੇ, ਉਮਰ ਦੇ ਹਿਸਾਬ ਨਾਲ ਬੰਦਾ ਕਿੰਨਾ ਚਿਰ ਤੁਹਾਡੇ ਹਿਸਾਬ ਨਾਲ ਕਾਇਮ ਰਹਿੰਦਾ ਵੀ ਹਾਂ ਵੀ ਪੂਰੀਆਂ ਬੜ੍ਹਕਾਂ ਮਾਰਦਾ, ਕਿੰਨੇ ਉਮਰ ਤੱਕ ਮਾਰਦਾ ਬੜ੍ਹਕਾਂ?
ਉਹ ਬੰਦੇ ਦੇ ਉੱਪਰ ਆ ਵੀ।
ਨਹੀਂ, ਜੇ ਮੰਨ ਲਾ ਬੰਦਾ ਬਿਮਾਰ ਠਮਾਰ ਨਹੀਂ ਹੈਗਾ, ਸਹੀ ਹੈ, ਤੰਦਰੁਸਤ ਆ, ਕਿੰਨੇ ਚਿਰ ਤੱਕ ਬੜ੍ਹਕਾਂ ਮਾਰਦਾ?
ਖਾਣ ਪੀਣ ਦੇ 70 ਤੱਕ ਤਾਂ ਆਰਾਮ ਨਾਲ ਹੀ।
ਮਾਰਦਾ 70 ਸਾਲ ਦਾ?
ਹਾਂ, 70 ਸਾਲ ਦਾ ਵਧੀਆ।
70 ਸਾਲ ਦਾ ਹੀ, ਟੈਨਸ਼ਨ ਨਾ ਲਿਆ ਕਰੋ। ਹਾਂ। ਕਈ ਹੁਣੇ ਹੀ ਊਈਂ ਮਾਰੀ ਜਾਂਦੇ ਨੇ ਚੀਕਾਂ ਵੀ ਆਏ ਆਏ ਬੁੜ੍ਹੇ ਹੋ ਗਏ, ਬੁੜ੍ਹੇ ਹੋ ਗਏ। 70 ਸਾਲ, ਪਾਪਾ ਕਹਿੰਦੇ 70 ਸਾਲ ਤੱਕ ਬੰਦਾ ਪੂਰਾ ਕਾਇਮ ਹੁੰਦਾ। ਹਾਂ। ਯਾਨੀ ਬਾਕੀ ਸੱਚੇ ਪਾਤਸ਼ਾਹ ਮਹਾਰਾਜ ਤੰਦਰੁਸਤੀ ਬਖਸ਼ੇ, ਬਸ ਮੇਨ ਗੱਲ ਇਹ ਆ। ਪੈਸੇ ਥੋੜ੍ਹੇ ਬਾਹਲੇ ਵੀ ਕੋਈ ਮੈਟਰ ਨਹੀਂ ਕਰਦੇ ਵੀ ਪੈਸੇ ਘੱਟ ਨੇ, ਪੈਸੇ ਥੋੜ੍ਹੇ ਨਾਲ ਵੀ ਸਰ ਜਾਂਦਾ। ਆਈ ਚਲਾਈ ਚੱਲੀ ਜਾਵੇ ਬਸ। ਕਿਉਂ, ਇਹੀ ਗੱਲ ਆ? ਹਾਂ। ਆਈ ਚਲਾਈ ਚੱਲੀ ਜਾਵੇ।
ਆਈ ਚਲਾਈ ਚੱਲੀ ਜਾਵੇ।
ਠੀਕ ਆ ਨਾ? ਹਾਂ। ਕਿਉਂਕਿ ਜੇ ਬੰਦਾ ਤੰਦਰੁਸਤ ਹੈ ਤਾਂ ਮਤਲਬ ਉਹਨੂੰ ਟੈਨਸ਼ਨ ਹੈ ਨਹੀਂ, ਤੰਦਰੁਸਤੀ ਵੀ ਤਾਂ ਹੀ ਆ।
ਦੇਖ, ਜੇ ਬੰਦਾ ਤੰਦਰੁਸਤ ਆ, ਉਹਦੇ ਕੋਲ ਚਾਰ ਪੈਸੇ ਵੀ ਹੋਣਗੇ, ਹਾਂ। ਕੰਮ ਵੀ ਕਰਦਾ ਹੋਊਗਾ, ਠੀਕ ਹੈ ਨਾ, ਉੱਠਦਾ ਬਹਿੰਦਾ ਵੀ ਹੋਊਗਾ, ਜਦੋਂ ਤੱਕ ਬੰਦਾ ਕੰਮ ਕਰਦਾ। ਹਾਂ। ਨੌਕਰੀ ਵਾਲੇ ਬੰਦੇ 58 ਦੇ ਹੁਣ ਰਿਟਾਇਰ ਕਰ ਦਿੰਦੇ ਨੇ। ਹਾਂ। ਉਹਨਾਂ ਦਾ 58 ਤੋਂ ਬਾਅਦ ਯਾਨੀ ਖਤਮ ਜਿਹਾ ਹੀ ਹੋ ਜਾਂਦਾ ਲਾਈਫ ਜੀ। ਹਾਂ। ਜਿਹੜੀ ਰੋਜ਼ ਸਵੇਰੇ ਉੱਠ ਕੇ ਜਾਣਾ ਆਉਣਾ। ਹਾਂ। ਯਾਨੀ ਬੰਦੇ ਕੋਲੇ ਜ਼ਰੂਰੀ ਹੋਣਾ ਚਾਹੀਦਾ ਵੀ ਸਵੇਰੇ ਉਹਨੂੰ ਪਤਾ ਹੋਵੇ ਕਿ ਮੈਂ ਉੱਠ ਕੇ ਆਹ ਕਰਨਾ, ਆਹ ਕਰਨਾ, ਬਸ ਮੇਰਾ ਦਿਨ ਕਿਵੇਂ ਕੱਢਣਾ।
ਕੁਛ ਕਰਨਾ ਹੈ।
ਹਾਂ। ਹੁਣ ਜੇ ਬੰਦਾ ਬੈਠਾ ਹੀ ਹੈ, ਚਾਹੇ ਉਹ ਜੇ ਜਿੰਨਾ ਜ਼ਿਆਦਾ ਪੈਸਾ ਉਨਾ ਉਹ ਦੁਖੀ ਵੀ ਹੋਊਗਾ, ਇਹ ਜਿਹੀ ਗੱਲ।
ਨਹੀਂ, ਜਾਣੀ ਮੇਨ, ਚਲੋ, ਮੇਨ ਗੱਲ ਇਹ ਆ ਵੀ ਤੰਦਰੁਸਤੀ ਜੇ ਬੰਦੇ ਕੋਲ ਹੈਗੀ ਹੈ ਤਾਂ 70 ਸਾਲ ਦੀ ਉਮਰ ਤਾਈਂ ਬੰਦਾ ਸਮਝ ਲਓ ਜਵਾਨ ਆ। ਉਹਨੂੰ ਐ ਨਹੀਂ ਕੋਈ ਚੱਕਰ ਹੈਗਾ ਵੀ ਹਾਂ ਬਈ ਯਾਰ ਮੈਂ ਬੁੜ੍ਹਾ ਹੋ ਗਿਆ। ਜਿਵੇਂ ਕਈ ਬੰਦੇ 35-40 ਸਾਲ ਦੀ ਉਮਰ 'ਚ ਹੀ ਲਾ ਜਾਂਦੇ ਨੇ ਕਰਨ, ਉਹ ਯਾਰ ਹੁਣ ਤਾਂ ਆਪਾਂ ਬੁੜ੍ਹੇ ਹੋ ਗਏ, ਬੁੜ੍ਹੇ ਹੋ ਗਏ। ਇਹ ਤਾਂ ਕੋਈ ਇਹੋ ਜਿਹੀ ਸੋਚ ਆ।
ਸੋਚ ਹੁੰਦੀ ਹੈ ਨਾ। ਹਾਂ, ਸੋਚ ਨੂੰ ਜਿਹੋ ਜਿਹਾ ਮਰਜ਼ੀ ਬਣਾ।
ਜਿਹੋ ਜਿਹਾ ਮਰਜ਼ੀ, ਜੇ ਬੁੜ੍ਹੇ ਮੰਨਣ ਲੱਗ ਗਏ, ਬੁੜ੍ਹੇ ਹੋ ਜਾਣਾ। ਹਾਂ। ਜੇ ਆਪਾਂ ਕਹਿੰਦੇ ਵੀ ਨਹੀਂ ਕਾਇਮ ਆ, ਚੱਕ ਦਾਂਗੇ ਫੱਟੇ, ਤਾਂ ਫਿਰ ਕਾਇਮ ਆ। ਸੋ ਭਾਈ ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਗੱਲ ਤੇ, ਤੁਸੀਂ ਆਪਦੇ ਆਪਦੇ ਵਿਚਾਰ ਜ਼ਰੂਰ ਪੇਸ਼ ਕਰਿਓ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇਹ ਵੀ ਇੱਕ ਯਾਰ ਇੱਕ ਤਰ੍ਹਾਂ ਦੀ ਐਨਰਜੀ ਓ ਮਿਲਦੀ ਆ। ਜਿਹੜੇ ਬਹੁਤ ਬੰਦੇ ਨਿੱਕੀ ਉਮਰ ਦੇ ਵਿੱਚ ਹੌਸਲੇ ਢਾਹ ਜਾਂਦੇ ਨੇ ਵੀ ਹਾਏ ਬੁੜ੍ਹੇ ਹੋ ਗਏ, ਐਂ ਹੋ ਗਿਆ, ਓਂ ਹੋ ਗਿਆ। ਤੇ ਇੱਕ ਗੱਲ ਨਾਲ ਇਹ ਆ, ਕਈ ਬੰਦੇ ਕਹਿੰਦੇ ਨੇ ਵੀ ਜਿੰਨੀ ਵੱਧ ਤੋਂ ਵੱਧ ਖੁਰਾਕ ਖਾਈਏ, ਓਨਾ ਬੰਦਾ ਰਾਜੀ ਰਹਿੰਦਾ। ਤੇ ਅੱਜ ਕੱਲ੍ਹ ਇੱਕ ਨਵੀਂ ਗੱਲ ਚੱਲੀ ਆ ਵੀ ਜਿੰਨਾ ਘੱਟ ਖਾਵਾਂਗੇ, ਥੋੜ੍ਹਾ ਖਾਵਾਂਗੇ, ਓਨਾ ਬੰਦਾ ਫਿੱਟ ਰਹਿੰਦਾ। ਇਹਦੇ ਬਾਰੇ ਵੀ ਚਾਨਣਾ ਜ਼ਰੂਰ ਪਾਇਓ ਜਿਹੜੇ ਭਰਾਵਾਂ ਨੂੰ ਪਤਾ। ਤੇ ਮੈਂ ਤਾਂ ਜਾਣੀ ਇੰਨੀ ਕੁ ਗੱਲ ਕਹੂੰਗਾ, ਜਿਹੜਾ ਬੰਦਾ ਐਕਸਰਸਾਈਜ਼ ਕਰਦਾ, ਨਿੱਕੀ ਉਮਰ ਤੋਂ ਲੈ ਕੇ ਬੁਢਾਪੇ ਤੱਕ, ਠੀਕ ਆ, ਤੇ ਆਪਣਾ ਵਧੀਆ ਘਰ ਦਾ ਬਣਿਆ ਖਾਂਦਾ, ਉਹ ਜ਼ਿਆਦਾ ਵਧੀਆ ਰਹਿੰਦਾ। ਤੁਸੀਂ ਦੱਸੋ ਵੀ ਤੁਹਾਡੇ ਕੀ ਵਿਚਾਰ ਨੇ? ਬਹੁਤ ਜਣਿਆਂ ਨੂੰ ਯਾਰ ਇਹ ਚੀਜ਼ ਨਾਲ ਸਿੱਖਣ ਨੂੰ ਮਿਲਦਾ, ਸਾਡੇ ਵਰਗੇ ਨੂੰ ਵੀ ਸਿੱਖਣ ਨੂੰ ਮਿਲੂਗਾ। ਦੱਸਿਓ ਜ਼ਰੂਰ, ਜਿਉਂਦੇ ਵੱਸਦੇ ਰਹੋ।